ਲਓ ਜੀ, ਜਿਵੇਂ ਕਹਿੰਦੇ ਹੁੰਦੇ ਨਾ, ਅੱਜ ਆਪਾਂ ਪਹੁੰਚੇ ਹਾਂ ਸੱਤਵੇਂ ਅਸਮਾਨ ਤੇ। ਤੇ ਆਹ ਗੱਡੀਆਂ ਵੇਖੋ, ਜਮਾਂ ਕੀੜੀਆਂ ਵਰਗੀਆਂ ਨਜ਼ਰ ਆਉਂਦੀਆਂ। ਜ਼ੂਮ ਕਰਕੇ ਵਿਖਾਉਣਾ ਤੁਹਾਨੂੰ। ਬਹੁਤ ਉੱਚੀ ਥਾਂ ਤੇ ਖੜ੍ਹੇ ਹਾਂ ਅੱਜ ਤੇ ਜਿੱਥੋਂ ਗੱਡੀਆਂ ਜਮਾਂ ਕੀੜੀਆਂ ਵਾਂਗੂ ਨਜ਼ਰ ਆਉਂਦੀਆਂ। ਤੇ ਕਿੱਥੇ ਖੜ੍ਹੇ ਹਾਂ ਤੇ ਕਿਵੇਂ ਖੜ੍ਹੇ ਹਾਂ, ਇਹ ਸਾਰਾ ਕੁਝ ਤੁਹਾਨੂੰ ਅੱਜ ਦੇ ਵੀਡੀਓ 'ਚ ਦੱਸਣਾ। ਆ ਵੇਖੋ ਤੁਸੀਂ, ਜ਼ੂਮ ਵੇਖੋ ਪਹਿਲਾਂ। ਲਓ ਜੀ, ਸੜਕਾਂ ਦਾ ਜਾਲ ਵਿਛਿਆ ਹੋਇਆ ਤੇ ਆਹ ਮੇਰੇ ਪਿੱਛੇ ਪਾਸੇ ਸ਼ੀਸ਼ਾ ਲੱਗਿਆ, ਬੜਾ ਮਜ਼ਬੂਤ ਸ਼ੀਸ਼ਾ, ਇਹਦੇ ਨਾਲ ਢੋਅ ਲਾ ਕੇ ਵੀ ਬੈਠੇ ਰਹੀਏ। ਆ ਛੋਟੇ ਛੋਟੇ ਬੱਚੇ ਵੀ ਸੱਤਵੇਂ ਅਸਮਾਨ ਦਾ ਨਜ਼ਾਰਾ ਵੇਖਦੇ ਆ। ਜੀ ਹਾਂ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਜੀ ਵੇਖਣ ਵਾਸਤੇ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ, ਜਾਣੀ ਕਿ burjkhalifa dubai। ਤੇ ਅੱਜ ਦੇ ਵੀਡੀਓ 'ਚ ਤੁਹਾਨੂੰ ਦੱਸਾਂਗੇ burjkhalifa ਦੇ ਕਿਹੜੀ ਮੰਜ਼ਿਲ ਤੱਕ ਸੈਲਾਨੀ ਜਾ ਸਕਦੇ ਆ, ਕਿੰਨੀ ਟਿਕਟ ਹੈ ਤੇ ਕੀ ਕੁਛ ਆ, ਕਿਵੇਂ ਜਾ ਸਕਦੇ ਆ। ਇਹ ਸਾਰਾ ਕੁਛ ਅੱਜ ਦੇ ਵੀਡੀਓ ਦੇ ਵਿੱਚ ਦੱਸਣਾ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਮੇਰੇ ਨਾਲ ਬਣੇ ਰਹੋ। ਲਓ ਜੀ, burjkhalifa ਜਾਣ ਲਈ ਤੁਹਾਨੂੰ dubai ਮਾਲ ਦੇ ਵਿੱਚੋਂ ਐਂਟਰੀ ਲੈਣੀ ਪੈਂਦੀ ਹੈ। ਸੋ ਆਪਾਂ ਵੜ ਚੁੱਕੇ ਹਾਂ dubai ਮਾਲ ਦੇ ਵਿੱਚ। ਬੜਾ ਖੂਬਸੂਰਤ ਮਾਲ ਹੈ ਜੀ। ਇੱਥੇ ਤੁਸੀਂ ਘੁੰਮਣਾ ਹੋਵੇ ਤਾਂ ਤੁਹਾਨੂੰ ਚਾਰ ਪੰਜ ਦਿਨ ਲੱਗ ਜਾਣਗੇ ਸਾਰਾ ਮਾਲ ਵੇਖਣ ਨੂੰ, ਤੇ ਭਲਾ ਪੰਜ ਰੁਪਈਆਂ ਦੀ ਲੈ ਆਓ, ਉਹ ਵੀ ਤੁਸੀਂ ਮਿੰਟੋ ਮਿੰਟ ਹੀ ਖਰਚ ਦਿਓਗੇ। ਤੇ ਇਹ ਹੈ ਜੀ ਟਰਕਿਸ਼ ਸਵੀਟਸ, ਯਾਨੀ ਕਿ ਤੁਰਕੀ ਦੀਆਂ ਮਠਿਆਈਆਂ ਦੀ ਦੁਕਾਨ। ਪਹਿਰਾਵਾ ਵੇਖੋ ਤੁਸੀਂ ਮੁੰਡਿਆਂ ਦਾ, ਗੋਰੇ ਨਿਸ਼ੋ ਰੰਗ ਤੇ ਲਾਲ ਰੰਗ ਦੀਆਂ ਟੋਪੀਆਂ ਤੇ ਉੱਤੇ ਲਾਟੂ ਜਿਹਾ ਲੱਗਿਆ। ਸੋ ਬੜੀ ਵਧੀਆ ਕਿਸਮ ਦੀ ਮਠਿਆਈ, ਤਾਂ ਤੁਸੀਂ ਇੱਥੇ ਪਹਿਲਾਂ ਟੇਸਟ ਕਰੋ, ਜੇ ਤੁਹਾਨੂੰ ਪਸੰਦ ਆਵੇ ਤਾਂ ਲੈ ਲਓ। ਤੇ ਆਪਾਂ ਮਠਿਆਈ ਛਕਣ ਤੋਂ ਬਾਅਦ ਆ ਗਏ ਹਾਂ ਲਾਈਨ ਦੇ ਵਿੱਚ। ਇੱਥੋਂ ਆਪਾਂ ਆਪਣੀ ਟਿਕਟ ਪ੍ਰਾਪਤ ਕਰਨੀ ਹੈ ਜੀ, burjkhalifa ਦੀ ਐਂਟਰੀ ਟਿਕਟ। ਵੈਸੇ ਤਾਂ ਮੈਂ ਔਨਲਾਈਨ ਬੁੱਕ ਕਰਾ ਲਈ ਸੀ, ਪਰ ਔਨਲਾਈਨ ਦੇ ਵਿੱਚ ਤੁਸੀਂ ਪ੍ਰਿੰਟ ਨਹੀਂ ਕੱਢ ਸਕਦੇ। ਇੱਥੋਂ ਤੁਹਾਨੂੰ ਇੱਕ ਕਾਰਡ ਜਿਹਾ ਮਿਲਦਾ ਜਿਹੜਾ ਕਿ ਤੁਹਾਡਾ ਟਿਕਟ ਦੇ ਰੂਪ ਵਿੱਚ ਹੈ। ਸੋ ਜੇਕਰ ਤੁਸੀਂ burjkhalifa ਆਉਣਾ ਹੈ ਤਾਂ ਤੁਸੀਂ ਆਪਣੀ ਟਿਕਟ ਪਹਿਲਾਂ ਹੀ ਬੁੱਕ ਕਰਾ ਲੈਣੀ ਹੈ, ਕਿਉਂਕਿ ਮੌਕੇ 'ਤੇ ਲਈ ਟਿਕਟ ਕਈ ਵਾਰੀ ਕਾਫੀ ਮਹਿੰਗੀ ਮਿਲਦੀ ਹੈ। ਸੋ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਹੈ ਜੀ burjkhalifa, ਜਿਹੜੀ dubai ਦੇ ਡਾਊਨਟਾਊਨ 'ਚ ਹੈ। ਲਓ ਜੀ, ਆਹ ਵੇਖੋ ਐਟ ਦਾ ਟੌਪ, ਆਪਾਂ ਜਿਹੜੀ ਮੰਜ਼ਿਲ 'ਤੇ ਜਾਣਾ। ਹੁਣ ਆਪਾਂ ਕਿਹੜੀ ਮੰਜ਼ਿਲ ਤੱਕ ਜਾਣਾ ਹੈ, ਕਿਵੇਂ ਜਾਣਾ, ਸਾਰਾ ਕੁਛ ਤੁਹਾਨੂੰ ਸਟੈਪ ਬਾਈ ਸਟੈਪ ਆਪਾਂ ਦੱਸਦੇ ਜਾਣਾ। ਦੋ ਥਾਵਾਂ 'ਤੇ ਜਾ ਸਕਦੇ ਹਾਂ, ਦੋ ਜਗ੍ਹਾ ਬਣੀਆਂ ਜਿੱਥੇ ਆਮ ਟੂਰਿਸਟ ਜਾ ਸਕਦਾ। ਸੋ ਮੈਂ ਗੱਲ ਕਰ ਰਿਹਾ ਸੀ ਕਿ burjkhalifa ਮੁੰਬਈ ਦੇ ਡਾਊਨਟਾਊਨ ਦੇ ਵਿੱਚ ਬਣੀ ਹੈ ਤੇ dubai ਦੇ ਟੂਰਿਜ਼ਮ ਦੀ ਸ਼ਾਨ ਹੈ। ਦੁਨੀਆ ਦੀ ਸਭ ਤੋਂ ਉੱਚੀ ਬਿਲਡਿੰਗ ਦਾ ਖਿਤਾਬ ਇਹਦੇ ਕੋਲੇ ਹਾਸਲ ਹੈ। ਹਜੇ ਤੱਕ ਕੋਈ ਬਿਲਡਿੰਗ ਇਸ ਨੂੰ ਬੀਟ ਨਹੀਂ ਕਰ ਸਕੀ। ਇਸ ਦੀ ਉਚਾਈ ਦੋਸਤੋ ਸਤਾਈ ਸੌ ਸਤਾਰਾਂ ਫੁੱਟ, ਯਾਨੀ ਕਿ ਅੱਠ ਸੌ ਅਠਾਈ ਮੀਟਰ ਹੈ। ਤੇ ਇਹ ਹੁਣ ਤੱਕ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਦਾ ਰੁਤਬਾ ਰੱਖਦੀ ਹੈ, ਜਿਸ ਦੀਆਂ ਇੱਕ ਸੌ ਤਰੇਹਠ ਮੰਜ਼ਿਲਾਂ। ਤੇ ਇਸ ਨੂੰ ਬਣਾਇਆ ਐਮ ਆਰ ਗਰੁੱਪ dubai, ਯਾਨੀ ਕਿ U A E, United Arab Emirates the M R group, ਉਸ ਵੱਲੋਂ ਬਣਾਇਆ ਗਿਆ। ਤੇ ਚਾਰ ਜਨਵਰੀ ਦੋ ਹਜ਼ਾਰ ਦਸ ਨੂੰ ਇਹ ਆਮ ਜਨਤਾ ਲਈ ਇਹ ਬਿਲਡਿੰਗ ਖੋਲ੍ਹ ਦਿੱਤੀ ਸੀ। ਸੋ ਲਓ ਜੀ, ਆਹ ਇੱਧਰਲੇ ਪਾਸੇ ਮੈਂ ਤੁਹਾਨੂੰ ਦੱਸ ਦਿਆਂ ਕਿ ਇਹ ਸਾਰੇ ਸਟਰਕਚਰ ਕਿਵੇਂ ਕੰਮ ਚੱਲਿਆ। ਬਹੁਤ ਸਾਰੀਆਂ ਡਾਇਗਰਾਮਸ, ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਇੱਥੇ ਮਿਲਦੀ ਹੈ ਕਿ ਇਸ ਨੂੰ ਕਿਵੇਂ ਬਣਾਇਆ ਗਿਆ, ਕੀ ਕੰਮ ਚੱਲਿਆ, ਕੀ ਸਾਰਾ ਕੁਝ ਆਪਾਂ ਅੱਜ ਇਸ ਵੀਡੀਓ 'ਚ ਵੇਖਾਂਗੇ। ਇਧਰਲੇ ਪਾਸੇ ਡਿਸਪਲੇ ਕੀਤਾ ਗਿਆ। ਸੋ ਆਪਾਂ ਹੁਣ ਹੌਲੀ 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 ਆਪਾਂ ਆਪਦੀ ਮੰਜ਼ਿਲ ਵੱਲ ਵਧ ਰਹੇ ਹਾਂ। ਸੋ ਮੈਂ ਬਹੁਤ ਐਕਸਾਈਟਡ ਹਾਂ ਇੰਨੀ ਉੱਚੀ ਬਿਲਡਿੰਗ ਨੂੰ ਵੇਖਣ ਵਾਸਤੇ, ਤੇ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਫਿਰ ਮੈਂ ਤੁਹਾਨੂੰ ਵਿਖਾਉਣਾ ਕਿ ਆਪਾਂ ਕਿਹੜੀ ਮੰਜ਼ਿਲ 'ਤੇ ਜਾਣਾ। ਜੀ ਹਾਂ ਦੋਸਤੋ, ਆਪਾਂ ਆਹ ਦੇਖੋ, ਆਹ ਮਾਡਲ ਪਿਆ ਇਹਦਾ burjkhalifa ਦਾ। ਸੋ ਬੜਾ ਕੁਛ ਇਸੀ ਕੰਸਟਰਕਸ਼ਨ ਨਾਲ ਰਿਲੇਟਡ ਇੱਥੇ ਲੱਗਿਆ। ਲਓ ਜੀ, ਆਪਾਂ ਹੁਣ ਇਸ ਦੀ ਮੇਨ ਬਿਲਡਿੰਗ ਦੀ ਜਿਹੜੀ ਆ ਇਸ ਦੀ ਬੇਸਮੈਂਟ ਦੇ ਵਿੱਚ, ਯਾਨੀ ਕਿ ਗਰਾਊਂਡ ਫਲੋਰ 'ਤੇ burjkhalifa ਦੇ ਆਪਾਂ ਐਂਟਰ ਕਰ ਚੁੱਕੇ ਹਾਂ। ਸਿਕਿਉਰਿਟੀ ਸਿਸਟਮ ਬਹੁਤ ਤਕੜਾ। ਤੇ ਇੱਧਰ ਲੱਗੀ ਆ ਜੀ ਲਿਫਟ। ਆ ਵੇਖੋ ਤੁਸੀਂ ਕਿੰਨੀ ਸਪੀਡ ਨਾਲ ਜਾ ਰਹੀ ਆ। ਆਹ ਜਿਹੜਾ ਗੇਟ ਦੇ ਉੱਪਰ ਨੰਬਰ ਆ ਰਿਹਾ, ਆਓ ਜੀ ਵੇਖੋ, ਬਾਨਵੇਂ ਦੇ ਉੱਤੇ ਪਹੁੰਚ ਚੁੱਕੀ ਸੀ। ਸੋ ਮੈਂ ਤੁਹਾਨੂੰ ਦੁਬਾਰਾ ਜਿਹੜਾ ਅਗਲਾ ਜਦੋਂ ਗਰੁੱਪ ਜਾਊਗਾ ਫਿਰ ਦਿਖਾਊਂਗਾ ਕਿ ਇਸ ਦੀ, ਕਹਿੰਦੇ ਦੋਸਤੋ ਇਹ ਦੁਨੀਆ ਦੀ ਸਭ ਤੋਂ ਤੇਜ਼ ਲਿਫਟ ਹੈ burjkhalifa ਦੀ, ਤੇ ਇੱਕ ਸੈਕਿੰਡ ਦੇ ਵਿੱਚ ਦਸ ਮੀਟਰ ਜਾਂਦੀ ਆ। ਤੁਸੀਂ ਹਿਸਾਬ ਲਾ ਲਓ ਵੀ ਕਿੰਨੀ ਤੇਜ਼ ਹੈ ਇਹ ਲਿਫਟ। ਇੱਕ ਸੈਕਿੰਡ ਦੇ ਵਿੱਚ ਦਸ ਮੀਟਰ ਦਾ ਮਤਲਬ ਛੱਤੀ ਕਿਲੋਮੀਟਰ ਪ੍ਰਤੀ ਘੰਟਾ ਦੀ ਸਪੀਡ ਨਾਲ ਇਹ ਜਿਹੜੀ ਦੁਨੀਆ ਦੀ ਸਭ ਤੋਂ ਤੇਜ਼ ਲਿਫਟ ਆ, ਤੇ ਤੁਸੀਂ ਇੱਕ ਸੌ ਚੌਵੀਵੀਂ ਮੰਜ਼ਿਲ 'ਤੇ ਪਹੁੰਚਣ ਲਈ ਸਿਰਫ ਇੱਕ ਮਿੰਟ ਦੇ ਵਿੱਚ ਉੱਤੇ ਪਹੁੰਚ ਸਕਦੇ ਹੋ। ਲਓ ਜੀ, ਆਪਣੀ ਲਿਫਟ ਆ ਗਈ ਆ ਤੇ ਆਹ ਉੱਪਰ ਨੂੰ ਜਾ ਰਹੀ ਆ। ਵੇਖੋ ਤੁਸੀਂ ਕਿੰਨੀ ਫਾਸਟ ਚੱਲ ਰਹੀ ਆ, ਟਾਈਮ ਤੁਸੀਂ ਵੇਖੋ। ਸੋ ਮੈਂ ਗੱਲ ਕਰ ਰਿਹਾ ਸੀ ਕਿ ਆਪਾਂ ਕਿਹੜੀ ਮੰਜ਼ਿਲ ਤੱਕ ਜਾ ਸਕਦੇ ਹਾਂ, ਕਿਵੇਂ ਜਾ ਸਕਦੇ ਹਾਂ। ਆਪਾਂ ਚੱਲੇ ਹਾਂ ਜੀ ਅੱਜ ਇੱਕ ਸੌ ਤੇਈ ਤੇ ਚੌਵੀਵੀਂ ਮੰਜ਼ਿਲ 'ਤੇ, ਜਿਹਨੂੰ ਦਾ ਟੌਪ ਕਹਿੰਦੇ ਆ। ਇਸ 'ਤੇ ਇੱਕ ਮਤਲਬ ਸੈਲਾਨੀਆਂ ਲਈ ਆਬਜ਼ਰਵੇਟਰੀ ਬਣੀ ਆ। ਉੱਥੇ ਖੜ੍ਹ ਕੇ ਤੁਸੀਂ ਸ਼ੀਸ਼ਾ ਲਾਇਆ ਬਾਹਰ ਦਾ ਵਿਊ ਵੇਖ ਸਕਦੇ ਹੋ, ਪੂਰਾ dubai ਤੁਹਾਨੂੰ ਉੱਥੋਂ ਦਿਸਣਾ। ਸੋ ਪਹਿਲਾਂ ਆਪਾਂ ਲਿਫਟ ਦਾ ਨਜ਼ਾਰਾ ਵੇਖ ਲਈਏ। ਤੇ ਲਓ ਜੀ, ਆਹ ਜਿਹੜੀ ਆ ਹੁਣ ਇਹ ਤਰਾਸੀਵੀਂ ਮੰਜ਼ਿਲ 'ਤੇ ਪਹੁੰਚ ਚੁੱਕੀ ਆ। ਸਪੀਡ ਵੇਖੋ ਤੁਸੀਂ। ਤੇ ਇੱਕ ਤੁਹਾਨੂੰ ਹੋਰ ਖਾਸ ਗੱਲ ਦੱਸ ਦਿਆਂ ਕਿ ਇਸ ਦੇ ਗਰਾਊਂਡ ਫਲੋਰ ਅਤੇ ਟੌਪ ਫਲੋਰ ਦੇ ਟੈਂਪਰੇਚਰ ਦਾ ਬਹੁਤ ਫਰਕ ਹੁੰਦਾ। ਗਰਾਊਂਡ ਫਲੋਰ ਨਾਲੋਂ ਟੌਪ 'ਤੇ ਜਿਹੜਾ ਟੌਪ ਫਲੋਰ ਦਾ ਟੈਂਪਰੇਚਰ ਆ, ਉਹ ਛੇ ਤੋਂ ਦਸ ਡਿਗਰੀ ਦੀ ਵੇਰੀਏਸ਼ਨ ਆ ਜਾਂਦੀ ਆ। ਲਓ ਜੀ, ਆਹ ਇੱਕ ਸੌ ਚੌਵੀਵੀਂ ਮੰਜ਼ਿਲ ਦੇ ਉੱਪਰ ਜਿਹੜੀ ਆ ਇਹ ਰੁਕ ਚੁੱਕੀ ਆ, ਤੇ ਆਪਾਂ ਹੁਣ ਆ ਗਏ ਲਿਫਟ ਦੇ ਅੰਦਰ, ਤੇ ਆ ਆਪਣੀ ਲਿਫਟ ਜਿਹੜੀ ਉੱਪਰ ਨੂੰ ਜਾ ਰਹੀ ਆ ਅਠਤਾਲੀ, ਬਾਵਨ। ਸੋ ਤੁਸੀਂ ਵੇਖੋ ਵੀ ਕਿੰਨੀ ਸਪੀਡ ਨਾਲ ਇਹ ਇੱਕ ਇੱਕ ਲੈਵਲ ਨੂੰ ਕ੍ਰੋਸ ਕਰ ਰਹੀ ਆ। ਸੋ ਇਸ ਦੀਆਂ ਜਿਹੜੀਆਂ ਕੁੱਲ ਇੱਕ ਸੌ ਤਰੇਹਠ ਮੰਜ਼ਿਲਾਂ, ਸੈਲਾਨੀਆਂ ਨੂੰ ਸਿਰਫ ਇੱਕ ਸੌ ਚੌਵੀ, ਪੱਚੀ ਤੇ ਇੱਕ ਸੌ ਅਠਤਾਲੀ ਤੱਕ ਜਾਣ ਦੀ ਜਿਹੜੀ ਇਜਾਜ਼ਤ ਆ। ਇਹ ਦੋ ਹੀ ਲੈਵਲ ਦੇ ਉੱਤੇ ਸੈਲਾਨੀਆਂ ਲਈ ਆਬਜ਼ਰਵੇਟਰੀ ਬਣੀ ਆ, ਜਿੱਥੋਂ ਉਹ ਪੂਰੀ dubai ਦਾ ਨਜ਼ਾਰਾ ਵੇਖ ਸਕਦੇ ਆ। ਸੋ ਇਸ ਕਰਕੇ ਇਸ ਦਾ ਡਿਜ਼ਾਈਨ ਕਹਿੰਦੇ ਨਾ ਜਿਹੜਾ ਬਹੁਤ ਵਧੀਆ ਸੀਗਾ। ਇਹ ਇਹਦਾ ਆਰਕੀਟੈਕਚਰਲ ਡਿਜ਼ਾਈਨ ਤਿਆਰ ਕੀਤਾ ਜੀ Skidmore, Owings and Merrill, ਤੇ ਇਹਨਾਂ ਦਾ ਚੀਫ ਆਰਕੀਟੈਕਟ ਸੀ Adrian Smith. ਇਹ ਡਿਜ਼ਾਈਨ ਦੋਸਤੋ ਬੁਰਜ ਖਲੀਫੇ ਦਾ ਤੁਹਾਨੂੰ ਗੱਲ ਦੱਸਦੇ ਹਾਂ। ਪਹਿਲਾਂ ਵਿਊ ਵੇਖ ਲਓ, ਆਪਾਂ ਇਨਫੋਰਮੇਸ਼ਨ ਤਾਂ ਨਾਲ ਨਾਲ ਤੁਹਾਡੇ ਨਾਲ ਸਾਂਝੀ ਕਰਦੇ ਰਹਿਣਾ। ਇੱਥੇ ਅੱਜ ਦੇ ਵੀਡੀਓ 'ਚ ਨਾ ਮੈਂ ਤੁਹਾਨੂੰ ਦੋ ਵਿਊ ਵਿਖਾਉਣੇ, ਇੱਕ ਤਾਂ ਦਿਨ ਖੜ੍ਹੇ ਦਾ, ਆਪਾਂ ਟਾਈਮ ਉਹ ਚੂਜ਼ ਕੀਤਾ, ਤੇ ਇੱਕ ਰਾਤ ਦਾ। ਰਾਤ ਨੂੰ ਕਿਵੇਂ ਰੰਗ ਬਰੰਗੀਆਂ ਲਾਈਟਾਂ ਦੇ ਵਿੱਚ dubai ਆ ਜਿਹੜੀ ਉਹ ਟਿਮ ਟਮਾਉਂਦੀ ਆ। ਤੇ ਆਹ ਹੁਣ ਦਿਨ ਖੜੇ ਦਾ ਨਜ਼ਾਰਾ, ਸ਼ਾਮ ਦਾ ਜਿਹੜਾ ਹਲਕਾ ਜਿਹਾ ਸੂਰਜ ਡੁੱਬ ਰਿਹਾ। ਤੇ ਫਿਰ ਤੁਹਾਨੂੰ ਥੋੜ੍ਹੇ ਚਿਰ ਨੂੰ ਆਪਾਂ ਤੁਹਾਨੂੰ ਲਾਈਟਿੰਗ ਦਾ ਨਜ਼ਾਰਾ ਵੀ ਵਿਖਾਵਾਂਗੇ ਕਿ ਲਾਈਟਿੰਗ ਦੇ ਵਿੱਚ burjkhalifa ਤੋਂ dubai ਕਿਵੇਂ ਲੱਗਦੀ। ਆਪ ਇੱਕ ਸੌ ਤੇਈ ਮੰਜ਼ਿਲ 'ਤੇ ਖੜ੍ਹੇ ਅਤੇ ਇਸ ਤੋਂ ਉੱਪਰਲੀਆਂ ਮੰਜ਼ਿਲਾਂ ਜਿਹੜੀਆਂ ਤੁਸੀਂ ਵੇਖ ਸਕਦੇ ਹੋ ਕਿ ਹਜੇ ਵੀ ਬਹੁਤ ਉੱਚਾ। ਸੋ ਦੋਸਤੋ, ਇਸ ਦਾ ਡਿਜ਼ਾਈਨ ਇਸ ਢੰਗ ਨਾਲ ਬਣਾਇਆ, ਇੰਨਾ ਉੱਚਾ ਹੈ ਕਿ ਜਦੋਂ ਹਵਾ ਚੱਲਦੀ ਆ ਤਾਂ ਹਿੱਲਦਾ ਹੋਇਆ ਪ੍ਰਤੀਤ ਹੁੰਦਾ। ਇੱਕ ਸੌ ਚੌਵੀ ਮੰਜ਼ਿਲ 'ਤੇ ਆਪਾਂ ਇੱਕ ਸੌ ਚੌਵੀ ਮੰਜ਼ਿਲ 'ਤੇ ਗਏ ਸੀ। ਵਨ ਟਵੰਟੀ ਫੋਰਥ ਲੈਵਲ ਦੀ ਜਿਹੜੀ ਟਿਕਟ ਆ ਉਹ ਤੁਹਾਨੂੰ ਪੈਂਦੀ ਆ ਇੱਕ ਸੌ ਉਨਾਸੀ ਦਰਾਮ ਦੀ, ਜਾਣੀ ਕਿ ਲਗਭਗ ਬਿਆਲੀ ਤਰਤਾਲੀ ਸੌ ਰੁਪਈਏ ਦੀ ਪੈਂਦੀ ਆ। ਬਾਕੀ ਟਿਕਟ ਦਾ ਜਿਹੜਾ ਡਿਪੈਂਡ ਕਰਦਾ ਹੈ ਕਿ ਟਾਈਮ ਤੁਸੀਂ ਕਿਹੜਾ ਲੈ ਰਹੇ ਹੋ। ਸਨਸੈਟ ਸਮੇਂ ਟਿਕਟ ਮਹਿੰਗੀ ਆ ਅਤੇ ਜਿਹੜੀ ਇੱਕ ਸੌ ਅਠਤਾਲੀਵੀਂ ਮੰਜ਼ਿਲ ਆ ਉਹ ਦੋ ਸੌ ਤੋਂ ਉੱਪਰ ਦਰਾਮ ਦੀ ਪੈ ਜਾਂਦੀ, ਯਾਨੀ ਕਿ ਪੰਜ ਛੇ ਹਜ਼ਾਰ ਦੀ, ਪੰਜ ਪਚਵੰਜਾ ਸੌ ਦੇ ਆਸ-ਪਾਸ ਟਿਕਟ ਪੈਂਦੀ ਆ। ਸੋ ਉਹ ਇਹ ਟਿਕਟ ਦਾ ਉਹਦਾ ਵੀ ਟਾਈਮ ਡਿਪੈਂਡ ਕਰਦਾ ਕਿ ਤੁਸੀਂ ਕਿਸ ਟਾਈਮ ਦੇ ਉੱਪਰ ਆਪਣੀ ਬੁਕਿੰਗ ਕਰਾ ਰਹੇ ਹੋ। ਸੋ ਮੈਂ ਗੱਲ ਕਰ ਰਿਹਾ ਸੀ ਇਸ ਦੇ ਡਿਜ਼ਾਈਨ ਦੀ। ਸੋ ਇਸ ਦਾ ਡਿਜ਼ਾਈਨ ਆ ਨਾ ਜਿਹੜਾ, ਉਹ ਇੱਕ ਫੁੱਲ ਤੋਂ ਪ੍ਰਭਾਵਿਤ ਆ ਜੀ। ਇਸ ਨੂੰ Hymenocallis ਕਹਿੰਦੇ ਆ। ਜੇ ਮੈਂ ਇੰਗਲਿਸ਼ 'ਚ ਗਲਤ ਬੋਲ ਗਿਆ ਵਾਂ ਤਾਂ ਮਾਫ ਕਰਨਾ। Hymenocallis, ਅਤੇ ਇਸ ਨੂੰ ਸਪਾਈਡਰ ਲਿਲੀ ਵੀ ਕਹਿੰਦੇ ਆ। ਇਹ dubai ਦੇ ਰੀਜਨ ਦਾ ਨੇਟਿਵ ਫੁੱਲ ਆ, ਯਾਨੀ ਕਿ ਇਸ ਏਰੀਏ ਦੇ ਵਿੱਚ ਉੱਗਦਾ ਅਤੇ ਉਹਦੇ ਤੋਂ ਪ੍ਰਭਾਵਿਤ ਆ ਇਸ ਦਾ ਡਿਜ਼ਾਈਨ। ਸੋ ਤੁਸੀਂ ਵੇਖ ਸਕਦੇ ਹੋ ਕਿ burjkhalifa ਦਾ ਡਿਜ਼ਾਈਨ ਇੱਕ ਫੁੱਲ ਤੋਂ ਪ੍ਰਭਾਵਿਤ ਹੈ। ਸੋ ਦੋਸਤੋ, ਇਸ ਨੂੰ ਬਣਾਉਣ ਲਈ ਜਿੱਥੇ ਚਾਰ ਹਜ਼ਾਰ ਟਨ ਸਟੀਲ, ਕੰਕਰੀਟ, ਛੱਬੀ ਹਜ਼ਾਰ ਰਿਫਲੈਕਟਿਵ ਗਲਾਸ ਪੈਨਲ, ਅਲੂਮੀਨੀਅਮ ਪੈਨਲਾਂ ਦੀ ਵਰਤੋਂ ਕੀਤੀ ਗਈ ਹੈ। ਅਤੇ ਕਹਿੰਦੇ ਵੀਹ ਹਜ਼ਾਰ ਮਜ਼ਦੂਰ ਡੇਲੀ ਕੰਮ ਕਰਦਾ ਸੀਗਾ ਅਤੇ ਤਾਂ ਜਾ ਕੇ ਛੇ ਸਾਲਾਂ ਦੇ ਵਿੱਚ ਇਹ burjkhalifa ਤਿਆਰ ਹੋਇਆ ਅਤੇ ਇੱਕ ਪੁਆਇੰਟ ਪੰਜ ਜਾਣੀ ਕਿ ਵਨ ਪੁਆਇੰਟ ਫਾਈਵ ਬਿਲੀਅਨ dollar ਲੱਗੇ ਆ। ਤੁਸੀਂ ਮੇਰੇ ਪਿੱਛੇ ਦਾ ਨਜ਼ਾਰਾ ਵੇਖ ਸਕਦੇ ਹੋ। ਆ ਸ਼ੀਸ਼ੇ ਨੂੰ ਢੋਅ ਲਾ ਕੇ ਮੈਂ ਬੈਠਾ, ਬੜਾ ਮਜ਼ਬੂਤ ਸ਼ੀਸ਼ਾ ਲੱਗਿਆ। ਅਤੇ ਹੁਣ ਤੁਸੀਂ ਵੇਖੋ ਵੀ ਇੱਕ ਸੌ ਚੌਵੀ ਮੰਜ਼ਿਲ ਦੇ ਉੱਤੋਂ dubai ਨੂੰ ਵੇਖਣ ਦਾ ਨਜ਼ਾਰਾ। ਤਾਂ ਹਲਕਾ ਹਲਕਾ ਹਨੇਰਾ ਸ਼ੁਰੂ ਹੋ ਗਿਆ ਅਤੇ ਆਹ ਦੇਖੋ ਲਾਈਟਾਂ ਜਗਣੀਆਂ ਵੀ ਸ਼ੁਰੂ ਹੋ ਗਈਆਂ। ਸੋ dubai ਨੂੰ ਆਪਾਂ ਲਾਈਟਿੰਗ ਦੇ ਵਿੱਚ ਵੇਖਦੇ ਹਾਂ। ਆਪਾਂ ਗੱਲ ਕਰ ਰਹੇ ਸੀ ਕਿ ਇੱਕ ਪੁਆਇੰਟ ਪੰਜ ਬਿਲੀਅਨ ਡਾਲਰ ਦਾ ਖਰਚਾ ਜਿਹੜਾ ਇਸ ਨੂੰ ਬਣਾਉਣ ਵਿੱਚ ਆਇਆ। ਸੋ ਇਸ ਦੀ ਜਿਹੜੇ ਕੁਝ ਰਿਕਾਰਡ ਇਹਨੇ ਕਾਇਮ ਕੀਤੇ ਹੋਏ ਉਹ ਵੀ ਮੈਂ ਤੁਹਾਨੂੰ ਦੱਸ ਦਿਆਂ ਕਿ ਇੱਥੇ ਪਹਿਲਾਂ ਮੈਂ ਤੁਹਾਨੂੰ ਦੱਸ ਦਿਆਂ ਕਿ ਕਿਹੜੀ ਕਿਹੜੇ ਲੈਵਲ 'ਤੇ ਕੀ ਆ। ਅਰਮਾਨੀ ਹੋਟਲ ਹੈ ਜੀ ਲੈਵਲ ਅੱਠ 'ਤੇ, ਜਾਣੀ ਕਿ ਅੱਠਵੀਂ ਮੰਜ਼ਿਲ 'ਤੇ, ਅਤੇ ਅਠੱਤੀਵੀਂ ਅਤੇ ਉਨਤਾਲੀਵੀਂ ਮੰਜ਼ਿਲ 'ਤੇ ਅਰਮਾਨੀ ਹੋਟਲ ਹੈ ਜਿਹੜਾ ਬਹੁਤ ਪ੍ਰਸਿੱਧ ਹੈ। ਉਸ ਤੋਂ ਬਾਅਦ ਅੱਗੇ ਆ ਜਾਂਦੀ ਅਰਮਾਨੀ ਰੈਜ਼ੀਡੈਂਸ, ਨੌ ਤੋਂ ਲੈ ਕੇ ਸੋਲ੍ਹਵੀਂ ਮੰਜ਼ਿਲ ਤੱਕ ਅਰਮਾਨੀ ਰੈਜ਼ੀਡੈਂਸ ਹੈ। ਅਲਟਰਾ ਲਗਜ਼ਰੀ ਰੈਜ਼ੀਡੈਂਸ਼ੀਅਲ ਅਪਾਰਟਮੈਂਟਸ, ਇਹ ਲੈਵਲ ਪੰਤਾਲੀ ਤੋਂ ਇੱਕ ਸੌ ਅੱਠ ਤੱਕ ਹੈ। ਅਤੇ ਲੈਵਲ ਇੱਕ ਸੌ ਬਾਰਾਂ ਤੋਂ ਇੱਕ ਸੌ ਚੁਰੰਜਾ, ਜਾਣੀ ਕਿ ਇੱਕ ਸੌ ਬਾਰ੍ਹਵੀਂ ਮੰਜ਼ਿਲ ਤੋਂ ਲੈ ਕੇ ਇੱਕ ਸੌ ਚੁਰੰਜਵੀਂ ਮੰਜ਼ਿਲ ਤੱਕ ਕਾਰਪੋਰੇਟ ਸਵੀਟਸ ਐਂਡ ਆਫਿਸ ਹੈ, ਯਾਨੀ ਕਿ ਕਾਰਪੋਰੇਟ ਕੰਪਨੀਆਂ ਦੇ ਸਵੀਟ ਉਹਨਾਂ ਦੇ ਰਹਿਣ ਲਈ ਅਤੇ ਉਹਨਾਂ ਦੇ ਆਫਿਸ। ਐਗਜ਼ੀਕਿਊਟਿਵ ਰੈਸਟੋਰੈਂਟ Atmosphere level one twenty two. ਇਸ ਰੈਸਟੋਰੈਂਟ ਦਾ ਨਾਂ ਹੈ ਜੀ, ਇੱਕ ਸੌ ਬਾਈਵੀਂ ਮੰਜ਼ਿਲ 'ਤੇ ਆ। ਅਤੇ ਪਬਲਿਕ ਆਬਜ਼ਰਵੇਟਰੀ ਬਣੀ ਆ ਐਟ the top. ਦੋ ਲੈਵਲ ਆ, ਇੱਕ ਦਾ ਨਾਂ ਐਟ the top level ਇੱਕ ਸੌ ਚੌਵੀ ਮੰਜ਼ਿਲ 'ਤੇ, ਅਤੇ ਸਕਾਈ ਲੌਬੀ ਵਿਦ ਪੂਲਸ, ਇਹ ਸਾਰਾ ਕੁਛ ਹੈਗਾ ਜੀ ਇੱਥੇ, ਤੁਸੀਂ ਵੇਖ ਸਕਦੇ ਹੋ। ਸੋ ਇੱਕ ਸੌ ਅਠਤਾਲੀ ਤੋਂ ਉੱਪਰਲੀਆਂ ਮੰਜ਼ਿਲਾਂ ਪਬਲਿਕ ਵਾਸਤੇ ਨਹੀਂ ਖੁੱਲ੍ਹੀਆਂ, ਸੋ ਤੁਸੀਂ ਇੱਕ ਸੌ ਚੌਵੀ, ਪੱਚੀ ਅਤੇ ਇੱਕ ਸੌ ਅਠਤਾਲੀਵੀਂ ਮੰਜ਼ਿਲ 'ਤੇ ਜਾ ਸਕਦੇ ਹੋ। ਤੁਸੀਂ ਵਿਊ ਵੇਖ ਲਏ ਹੋਣੇ, ਨਾਲ ਨਾਲ ਇਨਫੋਰਮੇਸ਼ਨ ਜਿਹੜੀ ਆ ਉਹ ਤੁਸੀਂ ਮੇਰੇ ਨਾਲ ਸੁਣਦੇ ਜਾਓ ਅਤੇ ਨਾਲ ਨਾਲ ਜਿਹੜਾ ਤੁਸੀਂ ਇਸ ਦਾ ਨਜ਼ਾਰਾ ਵੇਖਦੇ ਜਾਓ। ਸੋ burjkhalifa ਦੇ ਕੁਝ ਜਿਹੜੇ ਰਿਕਾਰਡ ਵੀ ਉਹਨੇ ਕਾਇਮ ਕੀਤੇ ਹੋਏ ਆ ਕਿ ਦੁਨੀਆ ਦੀ ਸਭ ਤੋਂ ਉੱਚੀ ਇਮਾਰਤ ਹੈ ਜੀ, ਦੁਨੀਆ ਦੀ ਸਭ ਤੋਂ ਵੱਧ ਮੰਜ਼ਿਲਾਂ ਵਾਲੀ ਇਮਾਰਤ ਹੈ, ਲਿਫਟ ਰਾਹੀਂ ਸਭ ਤੋਂ ਲੰਬਾ ਰਸਤਾ ਕਵਰ ਕਰਦੀ ਹੈ ਅਤੇ ਦੁਨੀਆ ਦਾ ਸਭ ਤੋਂ ਉੱਚਾ ਰੈਸਟੋਰੈਂਟ ਵੀ ਇਸੇ ਇਮਾਰਤ ਦੇ ਵਿੱਚ ਬਣਿਆ। ਜਿਵੇਂ ਮੈਂ ਤੁਹਾਨੂੰ ਸਟਾਰਟਿੰਗ ਦੱਸਤਾ ਕਿ ਦੁਨੀਆ ਦੀ ਸਭ ਤੋਂ ਤੇਜ਼ ਲਿਫਟ ਵੀ ਇੱਥੇ ਆ, ਇੱਕ ਸੈਕਿੰਡ ਦੇ ਵਿੱਚ ਦਸ ਮੀਟਰ ਉੱਪਰ ਨੂੰ ਜਾਂਦੀ ਆ, ਇੱਕ ਸੌ ਚੌਵੀ ਮੰਜ਼ਿਲਾਂ ਨੂੰ ਸਿਰਫ ਇੱਕ ਮਿੰਟ ਦੇ ਵਿੱਚ ਤੈਅ ਕਰ ਲੈਂਦੀ ਹੈ। ਇਸ ਦੀ ਖਾਸੀਅਤ ਇਹ ਹੈ ਕਿ ਇਸ ਦੇ ਟੈਂਪਰੇਚਰ ਦੇ ਵਿੱਚ ਵੇਰੀਏਸ਼ਨ ਆ, ਉੱਤੇ ਬਹੁਤ ਹਵਾਵਾਂ ਚੱਲਦੀਆਂ। ਗਰਾਊਂਡ ਫਲੋਰ ਨਾਲੋਂ ਟੌਪ ਫਲੋਰ ਦੇ ਟੈਂਪਰੇਚਰ ਦੇ ਵਿੱਚ ਛੇ ਤੋਂ ਦਸ ਡਿਗਰੀ ਦਾ ਫਰਕ ਮਹਿਸੂਸ ਕੀਤਾ ਜਾ ਸਕਦਾ। ਇਹ ਇੱਕ ਹੋਰ ਤੁਹਾਨੂੰ ਗੱਲ ਦੱਸਦੇ ਹਾਂ ਕਿ ਇਹਦੀ ਇੱਕ ਹੋਰ ਬੜੀ ਖਾਸ ਚੀਜ਼ ਹੈ ਕਿ ਪਚਾਨਵੇਂ ਕਿਲੋਮੀਟਰ ਦੂਰ ਤੋਂ ਹੀ ਨਜ਼ਰ ਆ ਜਾਂਦੀ ਹੈ, ਇੰਨੀ ਉੱਚੀ। ਆਹ ਰੈਸਟੋਰੈਂਟ ਆ ਜੀ, ਇਹ ਤਾਂ ਕੈਫੇਟੇਰੀਆ, ਰੈਸਟੋਰੈਂਟ ਦੂਜੇ ਪਾਸੇ ਆ। ਤੋ ਮੈਂ ਰੈਸਟੋਰੈਂਟ 'ਚ ਨਹੀਂ ਗਿਆ ਕਿਉਂਕਿ ਮੈਂ ਕੋਈ ਅੱਗੇ ਹੋਰ ਬੁਕਿੰਗ ਕੀਤੀ ਸੀ, ਮੈਂ ਥੋੜ੍ਹਾ ਲੇਟ ਸੀਗਾ। ਸੋ ਇਸ ਕਰਕੇ ਇਸ ਦੀ ਇੱਕ ਖਾਸੀਅਤ ਦੱਸਦੇ ਹਾਂ ਕਿ ਇਸ ਨੂੰ ਤੁਸੀਂ ਡਬਲ ਸਨਸੈਟ ਬਿਲਡਿੰਗ ਵੀ ਕਹਿ ਸਕਦੇ ਹੋ। ਡਬਲ ਸਨਸੈਟ ਯਾਨੀ ਕਿ ਦੋ ਵਾਰੀ ਸੂਰਜ ਡੁੱਬਦਾ ਵੇਖ ਸਕਦੇ ਹੋ। ਉਹ ਕਿਵੇਂ ਹੈ ਨਾ ਕਮਾਲ ਦੀ ਗੱਲ ਕਿ ਦੋ ਵਾਰੀ ਡੁੱਬਦਾ ਸੂਰਜ ਕਿਵੇਂ ਵੇਖ ਸਕਦੇ ਹੋ ਤੁਸੀਂ। ਨੰਬਰ ਇੱਕ, ਤੁਸੀਂ ਗਰਾਊਂਡ ਫਲੋਰ 'ਤੇ ਸਨਸੈਟ ਵੇਖੋ, ਸੂਰਜ ਡੁੱਬਦਾ ਵੇਖੋ ਅਤੇ ਇੱਕ ਮਿੰਟ ਦੇ ਵਿੱਚ ਤੁਸੀਂ ਟੌਪ 'ਤੇ ਪਹੁੰਚ ਜਾਓ, ਉੱਥੋਂ ਤੁਸੀਂ ਦੁਬਾਰਾ ਸੂਰਜ ਨੂੰ ਫੇਰ ਵੇਖ ਸਕਦੇ ਹੋ। ਹੁਣ ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਉੱਚੀ ਇਹ ਇਮਾਰਤ ਹੈ। ਸੋ ਬੱਦਲਾਂ ਤੋਂ ਪਾਰ ਜਿਹੜੀ ਇਸ ਦੀ ਟੀਸੀ ਚਲੀ ਜਾਂਦੀ ਹੈ। ਸੋ ਇਹ ਹੈ ਜੀ burjkhalifa ਦੇ ਕੁਝ ਇੰਟਰਸਟਿੰਗ ਫੈਕਟ ਜਿਹੜੇ ਮੈਂ ਤੁਹਾਡੇ ਨਾਲ ਸਾਂਝੇ ਕਰ ਰਿਹਾ। ਅਤੇ ਹੁਣ ਤੁਸੀਂ ਵੇਖੋ dubai ਦੀਆਂ ਚਮਕਦੀਆਂ ਲਾਈਟਾਂ ਅਤੇ ਆਨੰਦ ਮਾਣੋ ਟੌਪ ਫਲੋਰ ਦਾ। ਸੋ ਜੇਕਰ ਆਸ-ਪਾਸ ਦੋਸਤੋ ਇਹ ਆਬਜ਼ਰਵੇਟਰੀ 'ਤੇ ਸ਼ੀਸ਼ੇ ਨਾ ਲੱਗੇ ਹੋਣ ਨਾ, ਤਾਂ ਮੇਰੇ ਖਿਆਲ ਉੱਤੇ ਖੜ੍ਹਨਾ ਹੀ ਅਸੰਭਵ ਹੋ ਜੇ। ਇੱਧਰਲੇ ਪਾਸੇ ਕੁਝ ਤੁਹਾਨੂੰ ਚੀਜ਼ਾਂ ਤੁਸੀਂ ਖਰੀਦ ਸਕਦੇ ਹੋ। ਇੱਥੇ ਆ ਤੁਸੀਂ ਫੋਟੋਗ੍ਰਾਫ ਵੀ ਆਪਣੀਆਂ ਕਰਾ ਸਕਦੇ ਹੋ ਜਿਹੜੀਆਂ ਡਿਜੀਟਲ ਤੁਹਾਨੂੰ ਦਿੰਦੇ ਆ। ਇਹ ਸਾਰਾ ਕੁਛ ਇਸ ਮਤਲਬ ਸੋਵੀਨੀਅਰ ਵਗੈਰਾ ਤੁਸੀਂ ਖਰੀਦ ਸਕਦੇ ਹੋ। ਅਤੇ ਆਹ ਵੇਖੋ ਇੱਥੋਂ ਟੌਪ ਫਲੋਰ ਦਾ ਨਜ਼ਾਰਾ, ਹਜੇ ਹੋਰ ਕਿੰਨੀ ਉੱਚੀ ਆ। ਜਾਣੀ ਕਿ ਮੈਂ ਇੱਕ ਸੌ ਚੌਵੀਵੀਂ ਮੰਜ਼ਿਲ 'ਤੇ ਖੜ੍ਹਾ ਅਤੇ ਤੁਸੀਂ ਵੇਖੋ ਵੀ ਉੱਤੇ ਇੱਕ ਸੌ ਤਰੇਹਠ, ਹਜੇ ਹੋਰ ਕਿੰਨੀਆਂ ਮੰਜ਼ਿਲਾਂ ਜਿਹੜੀਆਂ ਉੱਤੇ, ਲਗਭਗ ਇਕਤਾਲੀ ਮੰਜ਼ਿਲਾਂ ਹੋਰ ਉੱਪਰ ਆ। ਅਤੇ ਲਓ ਜੀ, dubai ਦਾ ਰੰਗ ਹੁਣ ਹੋ ਗਿਆ ਸੁਨਹਿਰੀ, ਗੋਲਡਨ ਗੋਲਡਨ dubai ਬਣ ਗਈ ਆ, ਕਿਉਂਕਿ ਬਾਹਰ ਜਗ ਪਈਆਂ ਲਾਈਟਾਂ। ਤੁਸੀਂ ਲਾਈਟਾਂ ਦਾ ਨਜ਼ਾਰਾ ਲਓ ਅਤੇ ਮੈਂ ਵੀ ਵੇਖਦਾ ਥੋੜ੍ਹਾ ਚਿਰ ਇਹਨਾਂ ਚਮਕਦੀਆਂ ਹੋਈਆਂ ਲਾਈਟਾਂ ਨੂੰ। ਸੋ ਜੇਕਰ ਮੇਰਾ ਇਹ ਵੀਡੀਓ ਵਧੀਆ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਆਪਣੇ ਸਾਥੀਆਂ ਨਾਲ। ਤੇ ਕਦੇ ਜੇ ਤੁਸੀਂ dubai ਆਓ ਤਾਂ ਫਿਰ burjkhalifa ਵੇਖਣਾ ਨਾ ਭੁੱਲਿਓ ਤੇ ਆਪਣੀ ਟਿਕਟ ਪਹਿਲਾਂ ਹੀ ਬੁੱਕ ਕਰਾ ਲਓ। ਸੋ burjkhalifa 'ਤੇ ਗਾਣੇ ਬਹੁਤ ਬਣੇ ਆ, ਬੜਾ ਕੁਛ ਆਇਆ। ਸੋ ਅੱਜ ਇਸ ਨੂੰ ਵੇਖ ਕੇ ਜਿਹੜੇ ਇਹਨੂੰ ਬਣਾਉਣ ਵਾਲੇ ਆ ਉਹਨਾਂ ਨੂੰ ਸਜਦਾ ਕਰਨ ਨੂੰ ਦਿਲ ਕਰਦਾ ਕਿ ਯਾਰ ਉਹਨਾਂ ਨੇ ਕਿਆ ਖੂਬਸੂਰਤੀ ਨਾਲ, ਆਹ ਦੇਖੋ ਇਹਨਾਂ ਨੇ ਥੱਲੇ ਇੱਕ ਗਲਾਸ ਫਲੋਰ ਜਿਹਾ ਵੀ ਬਣਾਇਆ, ਪਰ ਇਹ ਆਰਟੀਫਿਸ਼ਲ ਆ। ਤਾਂ ਉਹਨਾਂ ਨੂੰ ਸਜਦਾ ਕਰਨ ਨੂੰ ਦਿਲ ਕਰਦਾ ਕਿ ਇੰਨੀ ਵੱਡੀ ਚੀਜ਼ ਜਿਹੜੀ ਆ ਬਣਾ ਦਿੱਤੀ ਉਹਨਾਂ ਨੇ। ਸੋ ਲਓ ਜੀ, ਤੁਸੀਂ ਆਨੰਦ ਮਾਰੋ burjkhalifa ਦਾ ਤੇ ਮੈਂ ਵੀ ਆਪਣਾ ਥੋੜ੍ਹਾ ਜਿਹਾ ਰਿਲੈਕਸ ਕਰਦਾ ਤੇ ਤੁਸੀਂ ਆਹ ਵੀਡੀਓ ਵੇਖੋ।